ਦੋਸਤੋ, ਤੁਸੀਂ ਥਾਇਰਾਇਡ ਤੋਂ ਬੜੇ ਪਰੇਸ਼ਾਨ ਰਹਿੰਦੇ ਹੋ ਜਾਂ ਤੁਹਾਨੂੰ ਸ਼ੂਗਰ ਤੋਂ ਪਰੇਸ਼ਾਨ ਹੈ ਜਾਂ ਹੋਰ ਕਈ ਇਹੋ ਜਿਹੀਆਂ ਸਰੀਰਕ ਤੌਰ ਤੇ ਦਰਦਾਂ ਰਹਿੰਦੀਆਂ ਹਨ, ਉਹਦੇ ਵਾਸਤੇ ਮੈਂ ਅੱਜ ਦੋ ਐਕਸਰਸਾਈਜ਼ ਲੈ ਕੇ ਆਇਆ ਹਾਂ, ਜਿਹੜੀਆਂ ਤੁਸੀਂ ਜ਼ਮੀਨ ਦੇ ਉੱਤੇ ਲੇਟ ਕੇ ਦੀਵਾਰ ਦਾ ਸਹਾਰਾ ਲੈ ਕੇ ਉਹਦੇ ਨਾਲ ਐਕਸਰਸਾਈਜ਼ ਕਰਨੀ ਆ। ਉਹਦੇ ਨਾਲ ਬਹੁਤ ਹੀ ਤੁਹਾਨੂੰ ਆਰਾਮ ਮਿਲੂਗਾ ਕਈਆਂ ਬਿਮਾਰੀਆਂ ਤੋਂ। ਤਾਂ ਆਓ ਮੈਂ ਉਹਨਾਂ ਐਕਸਰਸਾਈਜ਼ ਬਾਰੇ ਤੁਹਾਨੂੰ ਮੈਂ ਦੱਸਦਾ ਹਾਂ। ਇਹ ਘੱਟੋ ਘੱਟ ਵੀ ਤੁਸੀਂ ਦਸ ਮਿੰਟ ਰੋਜ਼ਾਨਾ ਕਰਨੀ ਆ, ਜਿਹਦੇ ਨਾਲ ਤੁਹਾਨੂੰ ਜਿਹੜੀ ਆ ਬਹੁਤ ਜਲਦੀ ਰਾਹਤ ਮਿਲੂਗੀ। ਆਓ ਉਸ ਐਕਸਰਸਾਈਜ਼ ਬਾਰੇ ਮੈਂ ਤੁਹਾਨੂੰ ਦੱਸਦਾ ਹਾਂ। ਸਭ ਤੋਂ ਪਹਿਲੇ ਤੁਸੀਂ ਇਸ ਤਰੀਕੇ ਨਾਲ ਲਾ ਕੇ ਰੱਖਣੀ ਆ, ਪੰਜ ਮਿੰਟ ਲਾ ਕੇ ਰੱਖਣੀ ਆ। ਹੋ ਸਕੇ ਤਾਂ ਤੁਸੀਂ ਨਾਲ ਨਾਲ ਇਸ ਤਰੀਕੇ ਨਾਲ ਜਿਹੜੀ ਆ ਆਪਣੇ ਪੰਜਿਆਂ ਨੂੰ ਤੇ ਅੱਡੀਆਂ ਨੂੰ ਜਿਹੜੀ ਹੈਗੀ ਆ ਅੱਗੇ ਪਿੱਛੇ ਕਰਨਾ। ਇਹਦੇ ਨਾਲ ਕਰਨ ਦੇ ਨਾਲ ਨਾਲ ਤੁਹਾਡੇ ਪੰਜਿਆਂ ਦੇ ਵਿੱਚ ਦਰਦ ਹੁੰਦੀ ਆ ਜਾਂ ਅੱਡੀਆਂ ਵਿੱਚ ਦਰਦ ਹੁੰਦੀ ਆ, ਗੋਡਿਆਂ ਵਿੱਚ ਦਰਦ ਹੁੰਦੀ ਆ, ਕਮਰ ਵਿੱਚ ਦਰਦ ਹੁੰਦੀ ਆ, ਇਹ ਕਰਨ ਨਾਲ ਤੁਹਾਨੂੰ ਰਾਹਤ ਮਿਲੂਗੀ। ਇਹਦੇ ਨਾਲ ਨਾਲ ਤੁਹਾਡਾ ਖੂਨ ਦਾ ਜਿਹੜਾ ਸੰਚਾਰ ਹੈ ਉਹ ਪੈਰਾਂ ਤੋਂ ਲਾ ਕੇ ਉੱਪਰ ਸਰੀਰ ਤੱਕ ਪੂਰੀ ਸਰਕਲ ਕੰਮ ਕਰੂਗਾ ਤੇ ਨਾਲ ਨਾਲ ਹੀ ਇਹਦੇ ਨਾਲ ਤੁਹਾਡੇ ਪੱਟਾਂ ਦੀ ਚਰਬੀ, ਪੇਟ ਦੀ ਚਰਬੀ ਵੀ ਦੂਰ ਹੋਊਗੀ। ਤੁਸੀਂ ਲਗਾਤਾਰ ਜਿਹੜੀਆਂ ਇਹ ਐਕਸਰਸਾਈਜ਼ ਕਰਨੀ ਆ, ਜਿਹਦੇ ਨਾਲ ਤੁਹਾਨੂੰ ਬਹੁਤ ਹੀ ਵਧੀਆ ਰਿਸਪੌਂਸ ਮਿਲੂਗਾ। ਨੰਬਰ ਦੋ ਤੇ ਐਕਸਰਸਾਈਜ਼ ਇਸ ਤਰੀਕੇ ਨਾਲ, ਇਹਦੇ ਨਾਲ ਤੁਹਾਡੀ ਜਿਹੜੀ ਆ ਥਾਇਰਾਇਡ, ਸ਼ੂਗਰ ਦਾ ਜਿਹੜਾ ਬਹੁਤ ਤੁਹਾਨੂੰ ਰਾਹਤ ਮਿਲੂਗੀ। ਨਾਲ ਨਾਲ ਇਹਦੇ ਤੁਹਾਡੀ ਪੇਟ ਦੀ ਚਰਬੀ ਘਟੂਗੀ, ਜਾਂਘ ਪੱਟਾਂ ਦੀ ਚਰਬੀ ਘਟੂਗੀ ਤੇ ਤੁਹਾਨੂੰ ਇਹਦੇ ਨਾਲ ਨਾਲ ਜਿਹੜੀ ਹੈ ਐਕਸਰਸਾਈਜ਼ ਕਰਨ ਦੇ ਨਾਲ ਤੁਹਾਡੀ ਜਿਹੜੀ ਹੈ ਡਾਈਜੈਸ਼ਨ ਬਹੁਤ ਵਧੀਆ ਬਣੂਗੀ, ਖੂਨ ਦਾ ਬਹੁਤ ਪੂਰਾ ਸੰਚਾਰ ਜਿਹੜਾ ਰਕਤ ਪੇਸ਼ੀਆਂ ਤੱਕ ਪੂਰਾ ਜਾਊਗਾ ਤੇ ਇਹਦੇ ਨਾਲ ਨਾਲ ਤੁਸੀਂ ਰਾਤ ਨੂੰ ਨੀਂਦ ਬਹੁਤ ਅੱਛੇ ਤਰੀਕੇ ਨਾਲ ਆਊਗੀ। ਇਹ ਤੁਸੀਂ ਐਕਸਰਸਾਈਜ਼ ਜਿਹੜੀ ਆ ਲਗਾਤਾਰ ਪੰਦਰਾਂ ਦਿਨ ਕਰਨੀ ਆ, ਘੱਟੋ ਘੱਟ ਦਸ ਮਿੰਟ ਤੁਸੀਂ ਕਰਨੀ ਐਕਸਰਸਾਈਜ਼। ਆਹ ਜਿਹੜੀ ਐਕਸਰਸਾਈਜ਼ ਕਰ ਰਹੇ ਆ, ਇਹਦੇ ਤੁਸੀਂ ਵੀਹ ਰੈਪੀਟੇਸ਼ਨ ਲਾਉਣੇ ਆ, ਤਿੰਨ ਸੈੱਟ ਲਾਉਣੇ ਆ।
ਦੋ ਐਕਸਰਸਾਈਜ਼ ਜਿਹੜੀ ਤੁਹਾਡੀ ਸ਼ੂਗਰ ਨੂੰ ਤੇ ਥਾਇਰਾਇਡ ਨੂੰ ਕੰਟਰੋਲ ਕਰੂਗੀ। ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਤੁਸੀਂ ਕਮੈਂਟ ਕਰਕੇ ਲਿਖਣਾ ਜ਼ਰੂਰ, ਤਾਂ ਕਿ ਮੈਂ ਆਉਣ ਵਾਲੀ ਹੋਰ ਕਈ ਬਿਮਾਰੀਆਂ ਦੀ ਐਕਸਰਸਾਈਜ਼ ਲੈ ਕੇ ਆਵਾਂ, ਜਿਹੜੀਆਂ ਬਿਮਾਰੀਆਂ ਐਕਸਰਸਾਈਜ਼ ਦੂਰ ਕਰਦੀਆਂ ਹਨ। ਤੇ ਨਾਲ ਨਾਲ ਤੁਸੀਂ ਅਗਰ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਤੁਸੀਂ ਮੇਰੇ ਚੈਨਲ ਦੇ ਉੱਤੇ ਘੰਟੀ ਵਾਲਾ ਬਟਨ ਦਬਾ ਕੇ ਤੁਸੀਂ ਸਬਸਕ੍ਰਾਈਬ ਕਰਨਾ ਜ਼ਰੂਰ, ਕਿਉਂਕਿ ਤੁਹਾਡਾ ਇੱਕ ਇੱਕ ਸਬਸਕ੍ਰਾਈਬ ਕੀਤਾ ਹੋਇਆ ਮੇਰੇ ਵਾਸਤੇ ਬਹੁਤ ਅਮੁੱਲਿਆ ਹੈ। ਤਾਂ ਤੁਸੀਂ ਤੇ ਤੁਹਾਡਾ ਸਾਰਿਆਂ ਦਾ ਧੰਨਵਾਦ। ਜੈ ਹਿੰਦ।